ਮੇਰਾ ਵੀਰ ਭਰਾ, ਕੀ ਹਾਲ ਚਾਲ ਸਭ ਦੇ? ਉਮੀਦ ਕਰਦੇ ਸਭ ਵਧੀਆ ਹੋਣਗੇ ਜੀ। ਤੇ ਆਏ ਹਾਂ ਦਾਣਾ ਪਾਣੀ ਕਰਨ ਛੱਤ ਤੇ, ਦੇਖ ਸਕਦੇ ਜੀ। ਤੇ ਇੱਕ ਜੋੜੇ ਨੇ ਆਹ ਬੱਚਾ ਹੀ ਪਾਲਣ ਦਿਆ ਵਾ, ਤੇ ਕਈ ਆਂਡਿਆਂ ਤੇ ਬੈਠੇ ਆ, ਵੇਖ ਸਕਦੇ। ਕਬੂਤਰ ਵੀ ਆਂਡੇ ਉਂਡੇ ਲਾਏ ਆ ਦੋ ਤਿੰਨ ਜੋੜਿਆਂ ਨੇ। ਤੇ ਨਾਲੇ ਮੈਂ ਕਿਹਾ ਚਲੋ ਵੀਰਾਂ ਭਰਾਵਾਂ ਨੂੰ ਇੱਕ ਜੋੜੇ ਦਾ ਸ਼ੌਂਕ ਵੀ ਕਰਾਉਂਦੇ ਹਾਂ, ਤੇ ਸਾਬੀ ਭਲਵਾਨ ਤੁਹਾਨੂੰ ਸ਼ੌਂਕ ਕਰਾਊਗਾ ਜੀ। ਆਹ ਬੈਠਾ ਭਲਵਾਨ।
ਹੋਰ ਕੀ ਹਾਲ ਹੈ ਮਿੱਤਰੋ, ਠੀਕ ਠਾਕ ਜੋ?
ਚਲੋ ਜੀ, ਕਬੂਤਰ ਦਾ ਸ਼ੌਂਕ ਕਰੋ ਪਹਿਲਾਂ ਤੇ, ਪਹਿਲਾਂ ਅੱਖ ਦਾ ਸ਼ੌਂਕ ਕਰੋ। ਠੀਕ ਹੈ ਜੀ। ਕਮੈਂਟਾਂ 'ਚ ਮੇਰਾ ਭਰਾ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਾ ਪੇਅਰ। ਜਿਹੜਾ ਮੇਰਾ ਵੀਰ ਨਵਾਂ ਹੈ ਚੈਨਲ ਤੇ, ਜ਼ਰੂਰ subscribe ਕਰੇ ਤੇ ਆਪਣੀ ਰਾਏ ਜ਼ਰੂਰ ਦੇ ਕਮੈਂਟਾਂ 'ਚ। ਠੀਕ ਹੈ ਜੀ। ਪੰਜੇ ਵਿਖਾ ਦੇ। ਲਓ ਜੀ, ਪੰਜੇ ਦਾ ਵੀ ਸ਼ੌਂਕ ਕਰ ਲਓ। ਕਬੂਤਰ ਵਿਖਾ ਦੋ ਉਸਤਾਦ ਜੀ ਪੂਰਾ। ਖੜ ਜਾ ਵੀਰ। ਆ ਜੇ ਕਬੂਤਰ ਤੇ ਆ ਜੇ ਮਾਦੀ। ਇੱਥੇ ਰੱਖ। ਕਰੋ ਜੀ ਅੱਖ ਦਾ ਸ਼ੌਂਕ। ਰਿੰਗ ਵਗੈਰਾ ਤੇ ਜ਼ਰੇ ਵਗੈਰਾ ਵੇਖ ਸਕਦੇ ਜੀ ਤੁਸੀਂ। ਠੀਕ ਹੈ ਜੀ। ਕਰੋ ਕਰੋ ਭਾਈ। ਠੀਕ ਹੈ। ਪੰਜੇ ਵਿਖਾ ਦੋ। ਕਮੈਂਟਾਂ 'ਚ ਮੇਰਾ ਵੀ ਜ਼ਰੂਰ ਆਪਣੀ ਰਾਏ ਦੱਸਿਓ ਤੁਹਾਨੂੰ ਪੇਅਰ ਕਿੱਦਾਂ ਦਾ ਲੱਗਾ। ਠੀਕ ਹੈ ਜੀ। ਮੇਰਾ ਵੀ ਜਿਹੜਾ ਨਵਾਂ ਹੈਗਾ ਚੈਨਲ ਤੇ, ਚੈਨਲ ਨੂੰ subscribe ਜ਼ਰੂਰ ਕਰੋ ਤੇ ਲਾਈਕ ਜ਼ਰੂਰ ਕਰਿਓ ਵੀਡੀਓ ਨੂੰ। ਮਿਲਦਾ ਤੁਹਾਨੂੰ ਅਗਲੀ ਵੀਡੀਓ 'ਚ। ਠੀਕ ਹੈ ਮੇਰਾ ਭਰਾ।